ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਿਆਰੀ ਸਾਧ ਸੰਗਤ ਜੀ, ਦੁੱਖ ਤਾਂ ਸਭ ਦੀ ਜ਼ਿੰਦਗੀਆਂ ਵਿੱਚ ਨੇ, ਪਰ ਵਾਹਿਗੁਰੂ ਤੇ ਆਸ ਰੱਖੋ, ਸਭ ਦੁੱਖ ਤਕਲੀਫਾਂ ਦੂਰ ਹੋ ਜਾਂਦੀਆਂ ਨੇ ਜਦ ਵਾਹਿਗੁਰੂ ਸਾਡੇ ਅੰਗ ਸੰਗ ਸਹਾਈ ਹੋਣ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸ਼ਰਧਾ ਰੱਖਣ ਵਾਲੇ ਕਦੇ ਵੀ ਦੁੱਖ ਨਹੀਂ ਦੇਖਦੇ। ਵਾਹਿਗੁਰੂ ਸਭਨਾਂ ਦਾ ਹੱਥ ਫੜ ਕੇ ਉਹਨਾਂ ਦੇ ਘਰ ਖੁਸ਼ੀਆਂ ਦਿੰਦੇ ਨੇ। ਸਾਧ ਸੰਗਤ ਜੀ, ਚੁਪਹਿਰਾ ਸਾਹਿਬ ਕੱਟਦੇ ਨੇ ਲੋਕ ਆਪਣੇ ਦੁੱਖ ਤਕਲੀਫ ਦੂਰ ਕਰਨ ਨੂੰ। ਇਹ ਵਾਹਿਗੁਰੂ ਦੀ ਕਿਰਪਾ ਹੈ, ਲੋਕਾਂ ਦੇ ਕਾਰਜ ਸਫਲ ਹੁੰਦੇ ਨੇ, ਲੋਕਾਂ ਦਾ ਵਿਸ਼ਵਾਸ ਬਣਿਆ ਏ, ਲੋਕਾਂ ਦੀ ਸ਼ਰਧਾ ਏ। ਧੰਨ ਧੰਨ ਬਾਬਾ ਦੀਪ ਸਿੰਘ ਜੀ ਕਦੇ ਖਾਲੀ ਨਹੀਂ ਮੋੜਦੇ। ਜੇ ਉਹਨਾਂ ਦੇ ਦਰ 'ਤੇ ਸ਼ਰਧਾ ਭਾਵਨਾ ਨਾਲ ਅਸੀਂ ਵੀ ਕੁਛ ਮੰਗੀਏ ਤਾਂ ਉਹ ਸਾਨੂੰ ਜ਼ਰੂਰ ਮਿਲਦਾ ਹੈ। ਸਾਧ ਸੰਗਤ ਜੀ, ਇਸ ਤਰ੍ਹਾਂ ਹੀ ਮੈਂ ਅੱਜ ਤੁਹਾਨੂੰ ਦੱਸਣ ਲੱਗੀ ਹਾਂ ਇੱਕ ਮੁੰਬਈ ਦੀ ਬੀਬੀ ਜੀ ਦੀ ਹੱਡ ਬੀਤੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ, ਮੇਰੇ ਖੰਡੇ ਵਾਲੇ ਪਿਤਾ ਨੇ ਕਿਵੇਂ ਉਹਨਾਂ ਦੇ ਦੁੱਖ ਤਕਲੀਫ ਦੂਰ ਕੀਤੇ। ਆਓ ਅਸੀਂ ਤੁਹਾਡੇ ਨਾਲ ਇਹ ਕਥਾ ਵਿਚਾਰ ਸਾਂਝੀ ਕਰਦੇ ਹਾਂ। ਉਹ ਬੀਬੀ ਮੁੰਬਈ ਦੀ ਰਹਿਣ ਵਾਲੀ ਸੀ। ਉਸ ਦੀ ਰੀੜ੍ਹ ਦੀ ਹੱਡੀ ਦਾ ਮਣਕਾ ਹਿੱਲ ਗਿਆ ਸੀ, ਜਿਸ ਨੂੰ ਮੁੰਬਈ ਦੇ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ ਵੀ ਆਪਰੇਸ਼ਨ ਤੇ ਬਿਨਾਂ ਤਾਂ ਹੁਣ ਤੁਹਾਡਾ ਕੋਈ ਇਲਾਜ ਨਹੀਂ ਹੈਗਾ। ਸਾਧ ਸੰਗਤ ਜੀ, ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਕਰਾਉਣਾ ਕੋਈ ਮਾਮੂਲੀ ਗੱਲ ਨਹੀਂ। ਉਹਨਾਂ ਜਦੋਂ ਡਾਕਟਰਾਂ ਵੱਲੋਂ ਜਵਾਬ ਮਿਲ ਗਿਆ ਤਾਂ ਉਹਨਾਂ ਨੂੰ ਇੱਕ ਬੀਬੀ ਜੀ ਨੇ ਕਿਹਾ, ਇੰਤਜ਼ਾਰ ਕਰ ਲੈ ਭੈਣੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਚੁਪਹਿਰੇ ਸਾਹਿਬ ਕੱਟ ਲੈ ਦਰ 'ਤੇ, ਕੀ ਪਤਾ ਤੇਰਾ ਦੁੱਖ ਤਕਲੀਫ ਦੂਰ ਹੋ ਜਾਵੇ, ਤੈਨੂੰ ਕਿਸੇ ਦਵਾਈ ਦੀ ਲੋੜ ਨਾ ਪਵੇ। ਤੇ ਇਸ ਤਰ੍ਹਾਂ ਉਸ ਬੀਬੀ ਨੇ ਉਸ 'ਤੇ ਸ਼ਰਧਾ ਰੱਖਦੇ ਹੋਏ ਚੁਪਹਿਰਾ ਸਾਹਿਬ ਕੱਟਣੇ ਸ਼ੁਰੂ ਕਰ ਦਿੱਤੇ। ਉਹ ਮੁੰਬਈ ਤੋਂ ਚੁਪਹਿਰਾ ਸਾਹਿਬ ਕੱਟਣ ਅੰਮ੍ਰਿਤਸਰ ਸਾਹਿਬ ਆਉਂਦੀ ਸੀ ਅਤੇ ਉਸਨੇ ਪੰਜ ਚੁਪਹਿਰਾ ਸਾਹਿਬ ਉੱਥੇ ਕੱਟੇ। ਚੁਪਹਿਰਾ ਸਾਹਿਬ ਕੱਟਣ ਤੋਂ ਬਾਅਦ ਜਦੋਂ ਉਸਨੇ ਆਪਣੇ ਐਕਸਰੇ ਕਰਵਾਏ ਤਾਂ ਸਾਧ ਸੰਗਤ ਜੀ, ਤੁਸੀਂ ਹੈਰਾਨ ਹੋ ਜਾਓਗੇ ਕਿ ਐਕਸਰਿਆਂ ਵਿੱਚ ਕੁਛ ਵੀ ਨਹੀਂ ਆਇਆ। ਡਾਕਟਰ ਹੈਰਾਨ ਹੋ ਗਏ ਸੀ ਕਿ ਹਜੇ ਮਹੀਨਾ ਪਹਿਲਾਂ ਇਹਨਾਂ ਦੇ ਐਕਸਰਿਆਂ ਵਿੱਚ ਜੋ ਆਇਆ ਸੀ ਕਿ ਆਪਰੇਸ਼ਨ ਕਰੇ ਬਿਨਾਂ ਕੁਛ ਬਣਨਾ ਹੀ ਨਹੀਂ, ਇਹ ਕਿਵੇਂ ਹੋ ਗਿਆ।
ਇਹ ਬੀਬੀ ਜੀ ਨੂੰ ਪੁੱਛਣ ਲੱਗੇ ਕਿ ਤੁਸੀਂ ਇਹੋ ਜਿਹਾ ਕਿਹੜਾ ਇਲਾਜ ਕਰਵਾ ਲਿਆ ਕਿ ਤੁਹਾਡਾ ਅਪਰੇਸ਼ਨ ਹੋਣ ਤੋਂ ਬਚ ਗਿਆ? ਅਤੇ ਉਹ ਬੀਬੀ ਜੀ ਨੇ ਕਿਹਾ, ਇਹ ਤਾਂ ਮੇਰੇ ਖੰਡੇ ਵਾਲੇ ਬਾਪੂ ਜੀ ਦੀ ਮਿਹਰ ਹੈ ਕਿ ਮੇਰਾ ਅਪਰੇਸ਼ਨ ਹੋਣ 'ਤੇ ਬਚ ਗਿਆ, ਸੱਚੇ ਪਾਤਸ਼ਾਹ ਦੀ ਮਿਹਰ ਹੈ। ਸਾਧ ਸੰਗਤ ਜੀ, ਉਹ ਬੀਬੀ ਚੁਪਹਿਰਾ ਸਾਹਿਬ ਕੱਟ ਕੇ ਥੋੜ੍ਹਾ ਜਿਹਾ ਘਿਓ ਜਿਸ ਜਗ੍ਹਾ 'ਤੇ ਉਹਦੇ ਤਕਲੀਫ ਸੀ, ਮਣਕਾ ਹਿੱਲਿਆ ਸੀ, ਉਸ ਜਗ੍ਹਾ 'ਤੇ ਲਾਉਂਦੀ ਸੀ ਅਤੇ ਸੱਚੇ ਮਨ ਨਾਲ ਅਰਦਾਸ ਕਰਦੀ ਸੀ ਅਤੇ ਉਸ ਦੀ ਅਰਦਾਸ ਬਾਬਾ ਦੀਪ ਸਿੰਘ ਜੀ ਨੇ ਕਿਵੇਂ ਸਵੀਕਾਰ ਕੀਤੀ। ਕਿੰਨਾ ਹੀ ਸ਼ਰਧਾ ਭਾਵਨਾ ਸੀ ਜੋ ਉਹ ਮੁੰਬਈ ਤੋਂ ਹਰ ਐਤਵਾਰ ਹਰਿਮੰਦਰ ਸਾਹਿਬ ਚੁਪਹਿਰਾ ਸਾਹਿਬ ਕੱਟਣ ਆਉਂਦੀ ਸੀ। ਵਾਹਿਗੁਰੂ ਇਸ ਤਰ੍ਹਾਂ ਹੀ ਤੁਹਾਡੇ ਕਾਰਜ ਵੀ ਸਫਲ ਹੋਣਗੇ। ਬਾਬਾ ਦੀਪ ਸਿੰਘ ਜੀ 'ਤੇ ਸੱਚੇ ਮਨ ਨਾਲ ਸ਼ਰਧਾ ਰੱਖੋ, ਆਸਰਾ ਰੱਖੋ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਡੀ ਬਾਂਹ ਕਦੇ ਨਹੀਂ ਛੱਡਣਗੇ। ਵਾਹਿਗੁਰੂ ਤੁਹਾਡੇ ਅੰਗ ਸੰਗ ਸਹਾਈ ਹੁੰਦੇ ਨੇ। ਵਾਹਿਗੁਰੂ 'ਤੇ ਭਰੋਸਾ ਰੱਖਣਾ ਚਾਹੀਦਾ ਹੈ, ਕਦੇ ਵੀ ਨਿਰਾਸ਼ਾ ਨਹੀਂ ਮੰਨਣੀ ਚਾਹੀਦੀ, ਆਤਮ ਵਿਸ਼ਵਾਸ ਬਣਾ ਕੇ ਰੱਖਣਾ ਚਾਹੀਦਾ ਹੈ। ਗੁਰੂਆਂ 'ਤੇ ਵਿਸ਼ਵਾਸ ਬਣਾਇਆ ਹੀ ਸਾਡਾ ਬੇੜਾ ਪਾਰ ਲਾਉਂਦਾ ਹੈ। ਸਾਧ ਸੰਗਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੁਖੀਆਂ ਦੀ ਸੁਣਦੇ ਨੇ ਅਰਜ਼, ਦੁਖੀਆਂ ਦੇ ਸਿਰ 'ਤੇ ਮਿਹਰ ਭਰਾ ਹੱਥ ਰੱਖਣਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਨਾਂ ਲੈ ਕੇ ਆਪਣੇ ਕਾਰਜ ਦੀ ਸ਼ੁਰੂਆਤ ਕਰੋ। ਬਾਬਾ ਦੀਪ ਸਿੰਘ ਜੀ ਤੁਹਾਡੇ ਨਾਲ ਅੰਗ ਸੰਗ ਸਹਾਈ ਹੋਣਗੇ, ਉਹਨਾਂ ਦੀ ਮਿਹਰ ਤੁਹਾਡੇ 'ਤੇ ਰਹੇਗੀ। ਸਾਧ ਸੰਗਤ ਜੀ, ਇਸ ਤਰ੍ਹਾਂ ਉਸ ਬੀਬੀ ਨੇ ਚੁਪਹਿਰਾ ਸਾਹਿਬ ਕੱਟ ਕੇ ਛੇਵਾਂ ਚੁਪਹਿਰਾ ਸਾਹਿਬ ਸ਼ੁਕਰਾਨੇ ਦਾ ਕੱਟਣ ਆਈ। ਹੇ ਵਾਹਿਗੁਰੂ, ਸਭਨਾਂ 'ਤੇ ਇਸੇ ਤਰ੍ਹਾਂ ਆਪਣਾ ਮਿਹਰ ਰੱਖੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।